ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਪੰਜਾਬ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਹਾਂਜੀ, ਅੱਜ ਇੱਕ ਬਹੁਤ ਵੱਡੀ ਬੇਨਤੀ ਕਰਨੀ ਹੈ ਪੂਰੇ ਪੰਜਾਬ ਦੇ ਵਸਨੀਕਾਂ ਅੱਗੇ। ਮੈਂ Bhantvir Singh, third century school public school ਦਾ ਸਾਬਕਾ ਐਮ ਡੀ, ਸੁਨਾਮ ਦੇ ਨੇੜੇ ਇਹ ਸਕੂਲ ਸੀ, ਮੇਰਾ ਪਿੰਡ ਲਖਮੀਰ ਵਾਲਾ ਹੈ। ਔਰ ਇਸ ਵੇਲੇ ਮੈਂ ਪਰਥ ਆਸਟ੍ਰੇਲੀਆ ਤੋਂ ਮਿਲਜ਼ ਪਾਰਕ ਤੋਂ ਬੋਲ ਰਿਹਾ, ਬੱਚਿਆਂ ਦੇ ਕੋਲ ਇੱਥੇ ਪਹੁੰਚੇ ਹੋਏ ਹਾਂ। ਅਤੇ ਹੁਣ ਬੇਨਤੀ ਇਹ ਹੈ ਕਿ ਮੈਂ ਜਦੋਂ ਮਨਮੋਹਨ ਸਿੰਘ ਪੀ ਐਮ ਸੀ, ਉਹਨਾਂ ਨੂੰ ਵੀ ਚਿੱਠੀਆਂ ਲਿਖੀਆਂ, ਸੁਖਬੀਰ ਬਾਦਲ ਡਿਪਟੀ ਸੀ ਐਮ ਸੀ, ਉਹਨਾਂ ਨੂੰ ਵੀ ਚਿੱਠੀਆਂ ਲਿਖੀਆਂ, ਮਨ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਚਿੱਠੀਆਂ ਲਿਖੀਆਂ, ਭਗਵੰਤ ਮਾਨ ਨੂੰ ਵੀ ਮੈਂ ਤਿੰਨ ਚਿੱਠੀਆਂ ਲਿਖ ਚੁੱਕਾ। ਲੇਕਿਨ ਇਹਨਾਂ ਦੇ ਵਿੱਚੋਂ ਕੋਈ ਵੀ ਬੰਦਾ ਇਹ ਨਹੀਂ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਦੀ ਸਾਰ ਲਈ ਜਾਵੇ। ਅਤੇ ਆਪਾਂ ਹੁਣ ਇਕੱਠੇ ਹੋਈਏ ਔਰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੰਨੇ ਵੀ ਗਰੁੱਪਾਂ ਦੇ ਦੇ ਨਾਲ ਤੁਸੀਂ ਰਿਲੇਟਡ ਹੋ, ਤਾਂ ਜੋ ਸਰਕਾਰ ਦੇ ਕੰਨ ਖੋਲ੍ਹੇ ਜਾਣ। ਇਹਨਾਂ ਆਖਿਆ ਸੀ ਅਸੀਂ ਲੋਕਾਂ ਦੀ ਸਰਕਾਰ ਹਾਂ, ਇਹ ਲੋਕਾਂ ਦੀ ਸਰਕਾਰ ਨਹੀਂ ਬਣੇ। ਇਹਨਾਂ ਨੂੰ ਦੱਸਣਾ ਹੈ ਕਿ ਲੋਕਾਂ ਦੀ ਸਰਕਾਰ ਹੁੰਦੀ ਹੈ ਅਤੇ ਜਿਹੜੀ ਲੋਕਾਂ ਦੀ ਸਰਕਾਰ ਹੁੰਦੀ ਹੈ ਲੋਕਾਂ ਵਾਸਤੇ ਕੰਮ ਵੀ ਕਰਦੀ ਹੈ। ਮੈਂ ਉਹਨਾਂ ਚਿੱਠੀਆਂ ਦੇ ਵਿੱਚ ਕੀ ਲਿਖਿਆ, ਹੁਣ ਮੈਂ ਤੁਹਾਨੂੰ ਇਹ ਦੱਸਣ ਲੱਗਿਆ। ਮੈਂ ਲਿਖਿਆ, ਮੈਂ ਛੇ ਮਹੀਨਿਆਂ ਦੇ ਵਿੱਚ ਵਿੱਚ ਪੰਜਾਬ ਦੇ ਵਿੱਚ ਦਸ ਪਰਸੈਂਟ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਸਕਦਾ, ਜਿਸ ਦਾ ਸਰਕਾਰ ਦੇ ਉੱਤੇ ਕੋਈ ਫਾਈਨੈਂਸ਼ਲੀ ਬੋਝ ਨਹੀਂ ਪਵੇਗਾ। ਇਹ ਗੱਲ ਕਿਉਂ ਨਹੀਂ ਮੰਨਦੇ? ਦੂਸਰੀ ਗੱਲ, ਮੈਂ ਇਹ ਕਹਿ ਚੁੱਕਾ, ਮੇਰੇ ਕੋਲ ਇਹੋ ਜਿਹੀਆਂ ਪਲੈਨਿੰਗਸ ਹਨ, ਕਿਸਾਨ ਪਰਾਲੀ ਆਪਣੇ ਆਪ ਸਾੜਨੋਂ ਹਟ ਜਾਣਗੇ, ਸਰਕਾਰ 'ਤੇ ਬੋਝ ਵੀ ਨਹੀਂ ਪਏਗਾ। ਔਰ ਜਿੰਨੀ ਕੁ ਪਰਾਲੀ ਹੁਣ ਸੜਦੀ ਹੈ, ਇਸ ਤੋਂ ਜੇ ਵੀਹ ਪਰਸੈਂਟ ਹੀ ਸਿਰਫ ਸੜਦੀ ਰਹਿ ਗਈ ਤਾਂ ਉਹਦਾ ਪ੍ਰਦੂਸ਼ਣ ਦੇ ਨਾਲ ਕੋਈ ਬਹੁਤਾ ਲਿੰਕ ਨਹੀਂ ਹੋਏਗਾ, ਉਹ ਸਾਨੂੰ ਜ਼ਿਆਦਾ ਨੁਕਸਾਨ ਨਹੀਂ ਪਹੁੰਚਾਏਗੀ। ਇਹ ਵੀ ਗੱਲ ਸਰਕਾਰ ਦੇ ਕੰਨਾਂ ਦੇ ਵਿੱਚ ਮੈਂ ਪਾ ਚੁੱਕਾ, ਨਹੀਂ ਸੁਣਦੇ। ਤੀਸਰੀ ਗੱਲ, ਸਾਰਿਆਂ ਤੋਂ ਵੱਡਾ ਅੱਜ ਦਾ ਮਸਲਾ ਸਾਡਾ ਜਿਹੜਾ ਹੈ, ਪੰਜਾਬ ਦਾ ਪਾਣੀ ਖਤਮ ਹੋ ਰਿਹਾ ਹੈ, ਪੰਜਾਬ ਰੇਗਿਸਤਾਨ ਵੱਲ ਵਧਦਾ ਜਾ ਰਿਹਾ ਹੈ। ਮੈਂ ਇਹਨਾਂ ਲੋਕਾਂ ਨੂੰ ਇਹ ਗੱਲ ਚਿੱਠੀ ਦੇ ਵਿੱਚ ਲਿਖੀ ਕਿ ਨਾਲੇ ਤਾਂ ਹੜ੍ਹਾਂ ਦੀ ਰੋਕਥਾਮ ਮੈਂ ਕਰ ਸਕਦਾ ਸਰਕਾਰ 'ਤੇ ਬਗੈਰ ਬੋਝ ਪਾਇਆਂ, ਔਰ ਨਾਲ ਧਰਤੀ ਦਾ ਪਾਣੀ ਰੀਚਾਰਜ ਕਰ ਸਕਦਾ, ਮੇਰੇ ਕੋਲ ਪਲੈਨਿੰਗਸ ਨੇ। ਇਹ ਲੋਕ ਜਾਂ ਤਾਂ ਇਸ ਵਾਸਤੇ ਗੱਲ ਨਹੀਂ ਸੁਣਦੇ ਕਿ ਜੇਕਰ ਅਜਿਹੇ ਬੰਦੇ ਦੀਆਂ ਗੱਲਾਂ ਸੁਣ ਲਈਆਂ ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਸਾਡੀ ਕੁਰਸੀ ਵਾਸਤੇ ਖਤਰਾ ਬਣ ਜਾਵੇ, ਲੇਕਿਨ ਅਜਿਹੀ ਕੋਈ ਗੱਲ ਨਹੀਂ ਹੈ। ਮੈਂ ਇਹਨਾਂ ਰਾਜਨੀਤਿਕ ਲੀਡਰਾਂ ਨੂੰ ਦੱਸਣਾ ਚਾਹੁੰਦਾ ਕਿ ਨਾ ਤਾਂ ਮੈਂ ਕੁਰਸੀ ਦਾ ਚਾਹਵਾਨ ਹਾਂ ਅਤੇ ਨਾ ਕਿਸੇ ਹੋਰ ਅਹੁਦੇ ਦਾ, ਮੈਂ ਤਾਂ ਸਿਰਫ ਪੰਜਾਬ ਦਾ ਭਲਾ ਚਾਹੁਣ ਵਾਲਾ ਇੱਕ ਗੁਰਸਿੱਖ ਵਿਅਕਤੀ ਹਾਂ। ਤੁਸੀਂ ਸਾਰੇ ਜਣੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਭਗਵੰਤ ਮਾਨ ਦੇ ਕੰਨਾਂ ਤੱਕ ਦੋ ਤਿੰਨ ਦਿਨਾਂ ਦੇ ਵਿੱਚ ਇਹ ਗੱਲ ਪਹੁੰਚ ਜਾਵੇ, ਇੰਨੀਆਂ ਕੁ ਵੀਡੀਓ ਉਹਦੇ ਕੋਲ ਸਾਰੇ ਪਾਸਿਓਂ ਆ ਜਾਣ, ਉਹ ਬੇਸ਼ਰਮਾਂ ਵਾਂਗੂ ਬੈਠਾ ਨਾ ਰਹੇ, ਜਿਹੜੀਆਂ ਮੈਂ ਲੈਟਰ ਲਿਖੇ ਸੀ ਉਹਨੂੰ ਪੜ੍ਹ ਕੇ ਪਾੜ ਕੇ ਰੱਦੀ ਦੀ ਟੋਕਰੀ 'ਚ ਨਾ ਸੁੱਟੇ, ਸਗੋਂ ਮਜਬੂਰ ਹੋ ਜਾਵੇ ਇਹ ਗੱਲ ਸੁਣਨ ਵਾਸਤੇ ਕਿ ਪੰਜਾਬ ਦੀ ਲੋਕਾਂ ਦੀ ਗੱਲ ਜਿਹੜਾ ਕੋਈ ਬੰਦਾ ਕਰਨੀ ਚਾਹੁੰਦਾ ਹੈ, ਮੈਂ ਉਸ ਨੂੰ ਰਿਸਪੈਕਟ ਦੇ ਨਾਲ ਬੁਲਾਵਾਂ, ਉਹਦੀ ਗੱਲ ਸੁਣਾਂ, ਉਹਦੀਆਂ ਪਲੈਨਿੰਗਸ ਨੂੰ ਜਿਹੜੀਆਂ ਸਰਕਾਰ 'ਤੇ ਬੋਝ ਵੀ ਨਹੀਂ ਪਾਉਂਦੀਆਂ, ਪਬਲਿਕ ਦਾ ਭਲਾ ਕਰਦੀਆਂ ਨੇ, ਪੰਜਾਬ ਦੇ ਹਿੱਤਾਂ ਦੇ ਵਿੱਚ ਨੇ, ਮੈਂ ਉਸ ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਲਾਗੂ ਕਰਾਂ ਅਤੇ ਪੰਜਾਬ ਦਾ ਭਲਾ ਕਰਾਂ। ਇਸ ਤੋਂ ਬਾਅਦ ਆਪਾਂ ਫਿਰ ਕਿਸੇ ਦਿਨ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਮੈਂ ਭੰਤ ਵੀਰ ਸਿੰਘ, ਅਠਾਨਵੇਂ ਇੱਕ ਸੌ ਪੰਜਾਹ ਪੈਂਤੀ ਨੌ ਸੌ ਅਠਾਰਾਂ ਮੇਰਾ ਫੋਨ ਨੰਬਰ ਹੈ। ਅਠਾਨਵੇਂ ਇੱਕ ਸੌ ਪੰਜਾਹ ਪੈਂਤੀ ਨੌ ਸੌ ਅਠਾਰਾਂ ਇਹ ਇੰਡੀਆ ਦਾ ਨੰਬਰ ਹੈ, ਲੇਕਿਨ ਆਸਟ੍ਰੇਲੀਆ ਦੇ ਵਿੱਚ WhatsApp ਰਾਹੀਂ ਤੁਸੀਂ ਮੇਰੇ ਨਾਲ ਕੋਈ ਵੀ ਗੱਲ ਕਰ ਸਕਦੇ ਹੋ। ਫਤਿਹ ਜੀ।